ਉਧਰ ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder Deol ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ। ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder Deol ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder Deol ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ। ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder Deol ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder Deol ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ, ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder Deol ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder Deol ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ, ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਉਹਨਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder Deol ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ।
ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder ਦਿਓਲ ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ। ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder ਦਿਓਲ ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder ਦਿਓਲ ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ। ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder Deol ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ ਹੈ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder Deol ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ, ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ 'ਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder Deol ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ ਹੈ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder Deol ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ, ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ 'ਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder Deol ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ ਹੈ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder ਦਿਓਲ ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ। ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਰਹਿੰਦੀਆਂ ਨੇ, ਕਹਿੰਦੇ ਨੇ ਉਹ ਵੀ ਆ ਰਹੇ ਨੇ। Dharminder ਹੁਣਾਂ ਦੀ ਜਿਹੜੇ ਪਿਛਲੇ ਦਿਨੀ ਉਹਨਾਂ ਦਾ ਚੈੱਕਅਪ ਹੋਇਆ ਸੀ, ਪਰ ਉਹ ਪਲਾਨ ਕੀਤਾ ਗਿਆ, ਯਾਨੀ ਕਿ ਰੂਟੀਨ ਚੈੱਕਅਪ ਸੀਗਾ, ਪਰ ਅਚਾਨਕ ਅੱਜ ਦੇ ਦਿਨ ਉਹਨਾਂ ਦੀ ਸਿਹਤ ਵਿਗੜੀ ਹੈ, ਸਾਹ ਲੈਣ 'ਚ ਤਕਲੀਫ ਹੋਈ ਹੈ ਤੇ ਉਸ ਤੋਂ ਬਾਅਦ ਹਾਲਤ ਨੂੰ ਦੇਖਦਿਆਂ ਬ੍ਰੀਚ ਕੈਂਡੀ ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਆ। ਅਕਸਰ ਅਸੀਂ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਉਹਨਾਂ ਦੀਆਂ ਤਸਵੀਰਾਂ ਦੇਖਦੇ ਹੁੰਨੇ ਆ ਔਰ ਕਾਫੀ ਜ਼ਿੰਦਾ ਦਿਲ ਇਨਸਾਨ ਲੱਗਦੇ ਆ, ਪਰ ਡਾਕਟਰ ਹੁਣ ਕਹਿੰਦੇ ਨੇ ਕਿ 72 ਘੰਟੇ ਜਿਹੜੇ ਆ ਉਹ ਬੇਹੱਦ ਨਾਜ਼ੁਕ ਨੇ ਔਰ ਉਹਨਾਂ ਦੀ ਸਿਹਤ ਦੇ ਲਈ, ਤੇ ਫਿਰ ਹੌਲੀ ਹੌਲੀ ਉਹਨਾਂ ਦੀ ਸਿਹਤ ਦੇ ਵਿੱਚ ਇਹ ਦੇਖਣਾ ਹੋਏਗਾ, ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ ਆ ਔਰ 72 ਘੰਟੇ ਜਿਹੜਾ ਆ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਆ ਆਬਜ਼ਰਵੇਸ਼ਨ, ਯਾਨੀ ਕਿ ਇਹ ਦੇਖਣਾ ਹੋਏਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਹੈ ਕਿ ਨਹੀਂ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਅਦਾਕਾਰ Dharminder ਦਿਓਲ ਜਿਹੜੇ ਨੇ ਉਹਨਾਂ ਦੀ ਸਿਹਤ ਨਾਜ਼ੁਕ ਹੈ ਔਰ ਉਹਨਾਂ ਨੂੰ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਹੈ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ। ਪਰਿਵਾਰ ਜਿਹੜਾ ਆ ਉੱਥੇ ਇਕੱਠਾ ਹੋ ਰਿਹਾ ਹੈ। ਇਹਨਾਂ ਦੀਆਂ ਦੋ ਬੇਟੀਆਂ ਯੂਐਸ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਹੈ। ਬਾਲੀਵੁੱਡ ਦੇ ਦਿੱਗਜ ਤੇ ਵੈਟਰਨ ਕਲਾਕਾਰ Dharminder ਦਿਓਲ ਦੀ ਸਿਹਤ ਬੜੀ ਨਾਜ਼ੁਕ ਹੈ। ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਅਚਾਨਕ ਅੱਜ ਜਿਹੜੇ ਆ ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਪੰਜਾਬ ਦਾ ਸਾਹਨੇਵਾਲ ਤੇ ਉਸ ਤੋਂ ਬਾਅਦ ਬੰਬੇ ਦਾ ਸਫ਼ਰ। ਔਰ ਕਹਿੰਦੇ ਨੇ ਕਿ ਉਹਨਾਂ ਦੀ ਖੂਬਸੂਰਤੀ ਦੇ ਬਾਰੇ ਤਾਂ ਦੇਵਾਨੰਦ ਵੀ ਉਹਨਾਂ ਦੀ ਖੂਬਸੂਰਤੀ ਦਾ ਕਾਤਲ ਸੀਗਾ ਔਰ ਕਹਿੰਦਾ ਸੀਗਾ ਕਿ ਮੇਰੀ ਸ਼ਕਲ Dharminder ਵਰਗੀ ਕਿਉਂ ਨਹੀਂ ਹੈ। ਸੋ ਫਿਲਹਾਲ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਹੈ, ਵੈਂਟੀਲੇਟਰ ਤੇ ਰੱਖਿਆ ਗਿਆ। ਪਰਿਵਾਰ ਜਿਹੜਾ ਆ ਕਹਿੰਦੇ ਨੇ ਕਿ ਹਸਪਤਾਲ ਦੇ ਵਿੱਚ ਮੌਜੂਦ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ, ਜਿਹੜੀਆਂ ਯੂਐਸ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਆ ਔਰ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੋ ਰਿਹਾ। ਪਰ ਉਧਰੋਂ ਸੰਨੀ ਦਿਓਲ ਦਾ ਜਿਹੜਾ ਸੋਸ਼ਲ ਮੀਡੀਆ ਹੈਂਡਲ ਹੈ, ਉਹਨਾਂ ਦੀ ਟੀਮ ਦੇ ਵੱਲੋਂ ਇੱਕ ਜਿਹੜੀ ਪੋਸਟ ਪਾਈ ਗਈ ਹੈ, ਉਸ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਉਹ ਠੀਕ ਨੇ ਔਰ ਅਸੀਂ ਉਹਨਾਂ ਦੀ ਤੰਦਰੁਸਤੀ ਦੀ ਆਸ ਕਰਦੇ ਹਾਂ। ਸੋ ਪੰਜਾਬ ਦਾ ਇਹ ਮੁੰਡਾ ਜਿਹਨੇ ਬੰਬੇ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਔਰ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਸ਼ੁਮਾਰ ਕੀਤਾ, ਔਰ ਅੱਜ ਉਸ ਅਦਾਕਾਰ ਦੀ ਸਿਹਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ ਔਰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ।